ਸਤਿ ਸ਼੍ਰੀ ਅਕਾਲ ਦੋਸਤੋ। ਆਸ ਨਹੀਂ ਸੀ ਯਾਰ ਕਦੇ ਇੰਨੀ ਛੋਟੀ ਉਮਰ ਦੇ ਵਿੱਚ। ਆ ਦੇਖੋ, ਜਿਉਂਦੇ ਨਾਲ ਬੰਦੇ ਨਾਲ ਲੱਖ ਸ਼ਿਕਵੇ ਹੁੰਦੇ ਆ, ਹੋ ਸਕਦਾ ਆਪਾਂ ਅੱਗੇ ਸਾਡੀਆਂ ਗਲਤਫਹਿਮੀਆਂ ਹੋਣ ਇੱਕ ਦੂਜੇ ਪ੍ਰਤੀ। ਜੇ ਜਿਉਂਦੇ ਰਹਿੰਦੇ ਤਾਂ ਸੌ ਵਾਰ ਨਿਬੇੜ ਲੈਂਦੇ ਇੱਕ ਦੂਜੇ ਨਾਲ ਬਹਿ ਕੇ ਵੀ। ਪਰ ਜਿਹੜੀ ਅੱਜ ਘਾਟਾ ਪਿਆ ਸੱਚੀ ਮੁੱਚੀ ਪੰਜਾਬ ਨੂੰ, ਸਾਡੇ ਭਰਾ ਬਾਈ deep sidhu ਦੀ ਖਬਰ ਸੁਣੀ ਯਾਰ ਹੁਣੇ ਪੰਜ ਮਿੰਟ ਪਹਿਲਾਂ ਹੀ ਮੈਨੂੰ, ਹੁਣੇ ਮੈਂ ਟਰਾਲੀ 'ਚ ਉਤਰਿਆ ਹਜੇ, ਇੱਥੇ ਨਾ ਸਾਡੇ ਬੰਦੇ ਬੈਠੇ ਸੀ ਵਿਚਾਰੇ ਤਿਆਰ ਆਹ, ਤੇ ਮੈਂ ਇੱਥੋਂ ਥੱਲੇ ਉਤਰਿਆ ਤੇ ਮੈਨੂੰ ਕਹਿੰਦੇ ਯਾਰ ਬਾਈ deep sidhu ਦੀ ਮੌਤ ਹੋ ਗਈ। ਯਾਰ ਮੈਂ ਮੰਨਦਾ ਸੌ ਵਖਰੇਵੇਂ ਹੁੰਦੇ ਆ ਲੱਖਾਂ ਦੇ, ਜਿਉਂਦੀ ਜਾਨ ਨਾਲ ਤਾਂ ਆਪਾਂ ਨਜਿੱਠ ਲੈਂਦੇ ਹਾਂ, ਤੇ ਜੇ ਇਹ ਖਬਰ ਸੱਚੀ ਆ ਤਾਂ ਯਾਰ ਬਹੁਤ ਮਾੜੀ ਹੈ। ਸਾਡਾ ਯੂਥ ਆਈਕਨ ਸੀਗਾ ਬਹੁਤ ਯਾਰ ਉਹ ਬੰਦੇ ਨੇ, ਮੈਂ ਮੰਨਦਾ ਸਾਡਾ ਯਾਰ, ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਅਸੀਂ ਜਿਉਂਦੇ ਤਾਂ ਹਜ਼ਾਰਾਂ ਵਾਰੀ ਲੜਦੇ ਯਾਰ, ਫੇਰ ਵੀ ਕੋਈ ਚੱਕਰ ਨਹੀਂ ਸੀ, ਪਰ ਯਾਰ ਉਹ ਬੰਦੇ ਦੀ ਮੌਤ ਨਹੀਂ ਹੋਣੀ ਚਾਹੀਦੀ ਸੀ। ਰੱਬਾ ਕਿਸੇ ਨੂੰ ਵੀ, ਮੈਂ ਕਹਿਣਾ ਦੁਸ਼ਮਣ ਤਾਂ ਦੁਸ਼ਮਣ ਵੀ ਨਹੀਂ, ਉਹ ਤਾਂ ਫਿਰ ਵੀ ਪੰਜਾਬ ਦੇ ਮੁੱਦੇ ਉਹ ਉਭਾਰ ਰਿਹਾ ਸੀਗਾ ਮੁੰਡਾ ਸਾਡਾ। ਮੇਰੀ ਉਹਦੇ ਪਰਿਵਾਰ ਨਾਲ, ਉਹਦੇ ਫੈਮਿਲੀ ਨਾਲ, ਜੇ ਕਿਤੇ ਮੇਰੀ ਮੌਤ ਹੋ ਜਾਂਦੀ ਸ਼ਾਇਦ ਸ਼ਾਇਦ ਉਹਨਾਂ ਨੂੰ ਵੀ ਸਾਰਿਆਂ ਨੂੰ ਇੰਨਾ ਹੀ ਦੁੱਖ ਲੱਗਦਾ ਜਿੰਨਾ ਇਹ ਗੱਲ। ਯਾਰ ਜਿਹੜਾ ਹਿਸਾਬ ਨਾਲ ਮੱਕੜ ਸਾਹਿਬ ਦੀਆਂ ਖਬਰਾਂ ਆ ਰਹੀਆਂ ਔਨ ਏਅਰ ਤੇ ਜਾਂ ਹੋਰਾਂ ਤੋਂ, ਬਾਈ ਰੱਬਾ ਇਹ ਤਾਂ ਤੂੰ ਨਜਾਇਜ਼ ਧੱਕਾ ਕੀਤਾ ਯਾਰ। ਹਜੇ ਮੈਂ ਕੈਂਪੇਨ ਕਰਕੇ ਆ ਕੇ ਅਸੀਂ ਹਜੇ ਨਾ ਰੋਟੀ ਛਕੀ, ਆਹ ਟਰਾਲੀਆਂ 'ਚ ਪਈ ਹੋਣੀ ਆ ਇੱਥੇ, ਸਾਰੇ ਖਾਈ ਜਾਂਦੇ ਸੀ ਜਿੰਨੇ ਮੁੰਡੇ ਬਾਹਰੋਂ ਆਏ, ਤੇ ਪਤਾ ਲੱਗਿਆ ਯਾਰ ਵੀ deep sidhu ਦੀ ਮੌਤ ਹੋ ਗਈ, ਉਹ ਵੀ ਰੋਡ ਐਕਸੀਡੈਂਟ 'ਚ ਕੇ ਐਮ ਪੀ ਤੇ। ਯਾਰ ਪਰਮਾਤਮਾ ਕਿਸੇ ਨੂੰ ਇਹੋ ਜਿਹੀ ਸਿਆਣੇ, ਮੈਂ ਛੋਟਾ ਹੁੰਦਾ ਪੜ੍ਹਦਾ ਹੁੰਦਾ ਸੀਗਾ ਕਿ ਜਿਨ੍ਹਾਂ ਨੇ ਇਨਕਲਾਬ ਲਿਆਉਣਾ ਉਹ ਬੁਖਾਰ ਨਾਲ ਨਹੀਂ ਮਰਦੇ। ਤੇ ਮੈਨੂੰ ਆਇਆ ਸੀਗਾ ਐਵੇਂ ਕਹਾਂ ਵੀ ਮੈਂ ਜੋ ਉਹਦੇ ਬਾਰੇ ਬੋਲਿਆ, ਮੈਂ ਉਹਦੇ ਜਿਉਂਦੇ ਜੀ ਤਾਂ ਉਹਨੂੰ ਕਦੇ ਗੱਲ ਨਹੀਂ ਕਿਹਾ, ਪਰ ਮੈਂ ਕਹਿਣਾ ਬਾਈ ਤੂੰ ਗਲਤ ਨਹੀਂ ਸੀਗਾ। ਮੈਨੂੰ ਵੀ ਰਿਅਲਾਈਜ਼ ਹੁੰਦਾ ਸੀ ਕਦੇ ਯਾਰ, ਪਰ ਮੈਨੂੰ ਜਦੋਂ ਤੇਰੇ ਬੰਦੇ ਮੰਨ ਲਾ ਜਿਹੜੇ ਬਾਹਰ ਬੈਠੇ ਉਹ ਗਾਲਾਂ ਕੱਢਦੇ ਸੀ, ਮੇਰਾ ਦਿਲ ਦੁਖਦਾ ਸੀਗਾ ਯਾਰ ਵੀ ਇਹੋ ਜਿਹੇ ਬੰਦਿਆਂ ਨੂੰ ਤੂੰ ਰੋਕਦਾ ਕਿਉਂ ਨਹੀਂ। ਤੇਰੇ ਨਾਲ ਮੇਰਾ ਸੱਚੀ ਮੁੱਚੀ ਕੋਈ ਵੈਰ ਨਹੀਂ ਸੀਗਾ। ਮੈਨੂੰ ਆਇਆ ਹੁੰਦਾ ਸੀ ਕਿਉਂਕਿ ਉਹਨਾਂ ਨੇ ਮੇਰੇ ਪਰਿਵਾਰ ਨੂੰ ਵੀ ਬੜੀਆਂ ਮੰਦੀਆਂ ਚੰਗੀਆਂ ਬੋਲੀਆਂ, ਮੇਰੇ ਮਾਵਾਂ ਨੂੰ, ਮੇਰੀਆਂ ਭੈਣਾਂ ਨੂੰ, ਜਿਹੜੀਆਂ ਮੈਂ ਕਦੇ ਸੁਣ ਨਹੀਂ ਸਕਦਾ ਸੀ ਯਾਰ ਸੀਰੀਅਸਲੀ। ਮੈਨੂੰ ਤੇਰੇ ਤੇ ਕੋਈ ਸ਼ੱਕ ਨਹੀਂ ਸੀਗਾ, ਮੈਨੂੰ ਪਤਾ ਸੀਗਾ ਯਾਰ ਕਈ ਵਾਰੀ ਜਜ਼ਬਾਤੀ ਹੋ ਜਾਈਦਾ, ਮੈਂ ਵੀ ਜਜ਼ਬਾਤੀ ਹੋ ਕੇ ਬਹੁਤ ਫੈਸਲੇ ਲਏ ਆ ਜ਼ਿੰਦਗੀ 'ਚ। ਪਰ ਬਾਈ deep sidhu ਸੱਚੀ ਮੁੱਚੀ ਯਾਰ ਤੂੰ ਸਾਡਾ ਆਈਕਨ ਸੀਗਾ, ਸਾਡਾ ਰੋਲ ਮਾਡਲ ਸੀਗਾ ਯਾਰ। ਮੈਂ ਤੈਨੂੰ ਆਪ ਹੁਣ ਵੀ ਅਸੀਂ ਮਿਲੇ ਸੀਗੇ ਜਦੋਂ ਬੰਦੀ ਸ਼- ਸਿੰਘਾਂ ਦੀ ਰਿਹਾਈ ਵੇਲੇ, ਸ਼ਾਇਦ ਮੈਂ ਇਹ ਤੋਂ ਕੈਮਰਾ ਵੀ ਹਟਾ ਲੈਂਦਾ ਸੀ। ਮੈਂ ਤੈਨੂੰ ਅੱਜ ਮੈਂ ਆਪਦੀਆਂ ਗਲਤੀਆਂ ਮਾਫ ਮੰਨਦਾ ਕਿ ਜਦੋਂ ਤੂੰ ਪੱਤਰ ਲੈਣ ਗਿਆ ਨਾ, ਮੈਂ ਕਿਹਾ ਯਾਰ ਨਹੀਂ ਯਾਰ ਬਾਈ ਮੱਕੜ ਕੋਲ ਸੀਗਾ, ਮੈਂ ਕਿਹਾ ਯਾਰ ਨਹੀਂ ਮੈਂ ਨਹੀਂ ਕਰਨੀ।
ਯਾਰ ਰਹਿੰਦਾ ਮੈਂ ਤੇਰੇ ਨਾਲ ਸਾਰੀ ਉਮਰ ਮੜਕਦਾ ਰਹਿੰਦਾ ਯਾਰ, ਕੋਈ ਚੱਕਰ ਨਹੀਂ, ਪਰ ਬਾਈ ਅੱਜ ਇਸ ਤਰ੍ਹਾਂ ਨਹੀਂ ਜਾਣਾ ਸੀ ਯਾਰ। ਤੂੰ ਸੱਚੀ ਮੁੱਚੀ ਤੂੰ ਸਾਡਾ ਹੀਰੋ ਸੀ, ਤੂੰ ਇੱਕ ਨਵਾਂ ਵਿਜ਼ਨ ਸਾਡੇ ਪੰਜਾਬੀਆਂ ਵਾਸਤੇ, ਸਾਡੀ ਕੌਮ ਵਾਸਤੇ ਤੂੰ ਪੇਸ਼ ਕੀਤਾ ਹੈ ਕਿ ਹਾਂ ਯਾਰ ਸਾਨੂੰ ਵੱਧ ਅਧਿਕਾਰਾਂ ਦੀ ਲੜਾਈ ਲੜਨੀ ਚਾਹੀਦੀ ਆ, ਸਾਨੂੰ ਡਿਫਰੈਂਟ ਸਿਨੈਰੀਓ 'ਤੇ ਲੜਨਾ ਚਾਹੀਦਾ। ਕਿਉਂਕਿ ਮੈਂ ਹੁਣ ਰਾਜਨੀਤੀ 'ਚ ਪੰਗਾ ਲਿਆ ਤੇ ਮੈਨੂੰ ਪਤਾ ਲੱਗਦਾ ਹੁਣ ਬਈ ਆਪਦੇ ਵੀ ਬੰਦੇ ਮਾੜੇ ਹੋ ਜਾਂਦੇ ਆ। ਕਈ ਵਾਰੀ ਜਿਨ੍ਹਾਂ ਤੋਂ ਆਸ ਹੁੰਦੀ ਆ ਉਹ ਦੂਜੇ ਧਿਰ ਨਾਲ ਜਾ ਕੇ ਬਹਿ ਜਾਂਦੇ ਹੁੰਦੇ ਆ, ਤੇ ਜਿਨ੍ਹਾਂ ਤੋਂ ਆਸ ਨਹੀਂ ਹੁੰਦੀ ਉਹ ਤੁਹਾਡੇ 'ਚ ਖੜ ਜਾਂਦੇ ਆ। ਯਾਰ ਬਹੁਤ ਮਾੜਾ ਹੋਇਆ ਬਾਈ, ਇਹ ਸ਼ਾਇਦ ਘਾਟਾ ਨਹੀਂ ਪੂਰਾ ਹੋਣਾ ਬਾਈ ਪੰਜਾਬ ਨੂੰ। ਕੌਣ deep sidhu ਬਣੂ, ਐਡਾ ਵੱਡਾ ਯਾਰ ਨਾਮ ਸੀਗਾ। ਸਾਡੇ ਕੋਲੇ ਬੰਦੇ ਕਿੰਨੇ ਕੁ ਆ ਪਹਿਲੀ ਗੱਲ ਪੰਜਾਬ ਦੇ ਕੋਲ ਵਿੱਚ, ਜੇ ਆਪਾਂ ਦੇਖੀਏ ਵੀ ਕਿੰਨੇ ਕੁ ਬੰਦੇ ਹੀ ਨਹੀਂ ਯਾਰ। ਮੈਂ ਤਾਂ ਇਹ ਸਭ ਤੋਂ ਵੱਡਾ ਮੈਨੂੰ ਤਰਾਸਦੀ ਹੁੰਦੀ ਹੈ ਵੀ ਬੰਦੇ ਹੀ ਪੰਜਾਬ ਦੇ ਨੌਜਵਾਨ ਹੀ ਨਹੀਂ ਜਿਹੜੇ ਪੰਜਾਬ ਨੂੰ ਅਗਵਾਈ ਕਰਨ ਵਾਲੇ, ਕਿੰਨੇ ਕੁ ਜੇ ਗਿਣੀਏ ਪੋਟਿਆਂ 'ਤੇ ਗਿਣੇ ਜਾ ਸਕਦੇ ਵੀ ਇੰਨੇ ਘੱਟ ਹੈ, ਕੋਈ ਦਰਜਨ 'ਚ। ਸੋ ਅੱਜ ਨਹੀਂ ਹੋਣਾ ਸੀਗਾ ਯਾਰ ਰੱਬਾ, ਇਹ ਤੂੰ ਬਹੁਤ ਮਾੜਾ ਕੀਤਾ ਉਹਦੇ ਪਰਿਵਾਰ ਵਾਸਤੇ, ਉਹਦੇ ਨਾਲ ਜੁੜੇ ਲੋਕਾਂ ਵਾਸਤੇ। ਇਹ ਸ਼ਾਇਦ ਨਾ ਸਹਿਣ ਵਾਲਾ ਘਾਟਾ ਹੈ। ਉਹਦਾ ਦਰਸ਼ਨ ਸੀਗਾ ਯਾਰ। ਠੀਕ ਹੈ, ਮੈਂ ਹਰ ਗੱਲ ਵਾਸਤੇ ਮਾਫੀ ਚਾਹਣਾ ਬਾਈ deep sidhu ਤੋਂ, ਖਾਸ ਕਰਕੇ ਯਾਰ ਵੀ ਜੋ ਵੀ ਉਹਦੇ ਦਿਲ ਨੂੰ ਮੇਰੇ ਕਰਕੇ ਠੇਸ ਪਹੁੰਚੀ ਹੋਵੇ ਜੇ ਕਦੇ ਵੀ। ਮੈਂ ਇਹ ਨੀਗਾ ਵੀ ਯਾਰ, ਹਾਂ ਮੈਂ ਤੁਹਾਨੂੰ ਇਹੀ ਕਹਿਣਾ ਵੀ ਸ਼ਾਇਦ ਮੈਨੂੰ ਲੱਗਦਾ ਵੀ ਪੰਜ ਮਿੰਟ, ਕਿੰਨੇ ਮਿੰਟ ਪਹਿਲਾਂ ਗੱਲ ਹੋਈ ਹੈ ਇਹ?
ਦਸ ਮਿੰਟ।
ਦਸ ਕੁ ਮਿੰਟਾਂ ਦੀ ਗੱਲ ਹੀ ਹੋਵੇ।
ਦਸ ਮਿੰਟ ਪਹਿਲਾਂ ਹੀ ਮੌਤ ਹੋਈ ਹੈ ਜਾਂ ਦਸ ਮਿੰਟ ਪਹਿਲਾਂ ਮੌਤ ਹੋਈ ਹੈ।
ਹਾਂ, ਦਸ ਮਿੰਟ ਪਹਿਲਾਂ।
ਸੋ ਇਹ ਨਹੀਂ ਹੋਣਾ ਕਿ ਜਿਹੜਾ ਕੇ ਐਮ ਪੀ ਰੋਡ ਤੇ ਦਿਖਾ ਦਿਖਾਈ ਕਿਸੇ ਖਬਰ ਦਿਖਾਈ, K M P road ਤੇ ਜਿਹੜੀ ਮੌਤ,
ਕੇ ਐਮ ਪੀ ਐਲ। ਹਾਂ, K M P L. K M P L ਲਿਖਿਆ।
K M P L road Delhi.
ਉਹ ਮਹਾਨ ਸੀਗਾ ਬੰਦਾ।
ਦਿੱਲੀ ਰੋਡ। ਨਾਲ ਸੋਨੂ ਚੌਧਰੀ ਮੁੰਡਾ ਸੀ ਕੋਈ।
ਅੱਛਾ ਸੋਨੂੰ ਚੌਧਰੀ, ਉਹਦੇ ਸੱਟਾਂ ਲੱਗੀਆਂ।
ਹਾਂ, ਉਹਦੇ ਉਹ ਦਾਖਲ ਹੈ ਖਰੇ ਕੰਡਰਾ ਕਿਹੜੇ।
ਸੋ ਯਾਰ ਬਹੁਤ ਔਖਾ ਭਰਾਵਾ। ਮੈਂ ਤਾਂ ਅਜੇ ਅਸੀਂ ਤਾਂ ਨਾ ਰੋਟੀ ਖਾ ਕੇ ਹਟੇ ਸੀਗੇ ਇੱਥੇ, ਤੇ ਜਿਵੇਂ ਮੰਨ ਲਾ ਸਾਡਾ ਰੋਜ਼ ਦਾ ਕੰਮ ਹੁੰਦਾ ਨਾ, ਹੱਥ ਨੇ ਆਉਣਾ ਤੇ ਇੱਥੇ ਬਹਿਣਾ, ਮੰਨ ਲਓ ਵੀ ਜਿੱਥੇ ਸਾਡੀਆਂ ਪ੍ਰਸ਼ਾਦਾ ਪਾਣੀ ਪਿਆ ਵੀ ਉਵੇਂ ਹੀ ਕਰਕੇ।
ਇਹ ਐਮ ਪੀ ਤੇ ਹੋਇਆ ਬਈ।
ਸੋ ਜਿਹੜੀ ਕਹੇ ਐਮਪੀ ਨੂੰ ਭਰਾਵਾ ਰੋਕਦੇ ਰਹੇ, ਜੇ ਪਤਾ ਹੁੰਦਾ ਤੇਰੀ ਭਰਾਵਾ ਇੰਨੀ ਜ਼ਿੰਦਗੀ ਛੋਟੀ ਆ, ਮੈਂ ਤੇਰੇ ਨਾਲ ਕਦੇ ਕਰਦੇ ਨਹੀਂ। ਬਾਕੀ ਮੈਂ ਵੀਰ ਤੇਰੀ ਹਮੇਸ਼ਾ ਸੋਚ ਨੂੰ ਸਲਾਮ ਕੀਤਾ, ਚੰਗਾ ਕੀਤਾ। ਹਾਂ, ਆਪਣੀ ਸਿਰਫ ਇੱਕਾ ਦੁੱਕਾ ਘਟਨਾਵਾਂ ਤੋਂ ਬਿਨਾਂ ਆਪਣੀ ਕੋਈ ਏਡੀ ਮੈਂ ਕਹਾਂ ਵੀ ਲੜਾਈ ਨਹੀਂ ਸੀ। ਨਾ ਤੁਸੀਂ ਮੈਨੂੰ ਕਦੇ ਕਿਹਾ, ਨਾ ਮੈਂ ਇੱਥੇ ਦੋਦੇ ਵੀ ਆਏ ਸੀਗੇ ਤੁਸੀਂ, ਤੇ ਉਦੋਂ ਵੀ ਮੇਰੇ ਬੰਦਿਆਂ ਨੇ ਕਿਹਾ ਵੀ ਬਾਈ ਤੁਹਾਡੇ ਤੁਸੀਂ ਕਿਹਾ ਵੀ ਯਾਰ ਕੋਈ ਨਹੀਂ ਕੋਟਲੀ ਨਾਲ ਕੀ ਰੌਣਾ, ਉਹ ਤਾਂ ਆਪਣਾ ਭਰਾ, ਕਿਉਂਕਿ ਸਾਡੇ ਨਾਲ ਹੀ ਪਿੰਡ ਸੀ deep sidhu ਦਾ ਇੱਥੇ, ਜਿੱਥੇ ਮੇਰਾ ਪਿੰਡ ਕੋਟਲੀ ਆ ਇਹਦਾ ਉਹਦੇ ਕਰਨਾ ਬਾਈ ਦਾ ਸਾਡੇ ਦਾ। ਤੇ ਯਾਰ ਪਰ ਇੰਨੀ ਛੇਤੀ ਇਹ ਭਰਾ ਨੇ ਤੁਰ ਜਾਣਾ, ਮੈਂ ਕਹਿਣਾ ਮੈਨੂੰ ਜ਼ਿੰਦਗੀ ਦੇ ਵਿੱਚ ਕੋਈ ਪਛਤਾਵਾ ਨਹੀਂ ਰਹਿਣਾ। ਮੈਂ ਇਹ ਜ਼ਰੂਰ ਰਹਿਣਾ ਵੀ ਹਾਂ ਯਾਰ ਜੇ ਜਿਉਂਦਾ ਹੁੰਦਾ ਸੋ ਮੈਂ ਤੁਹਾਡੇ ਤੋਂ ਯਾਰ ਮਾਫੀ ਚਾਹੁੰਦਾ ਬਾਈ, ਜੇ ਮੇਰੇ ਕਰਕੇ ਤੈਨੂੰ ਕਦੇ ਦੁੱਖ ਜ਼ਿੰਦਗੀ 'ਚ ਪਹੁੰਚਿਆ ਹੋਵੇ। ਪਰ ਮੈਂ ਬੜਾ ਆਪਦੇ ਆਪ ਨੂੰ ਜਿਹੜਾ ਹੈਗਾ ਮੰਦੇ ਭਾਗਾਂ ਵਾਲਾ ਸਮਝਦਾ ਕਿ ਮੈਂ ਤੇਰੇ ਜਾਣ ਤੋਂ ਬਾਅਦ ਇਹ ਗੱਲ ਕਹਿ ਰਿਹਾ। ਸੋ ਫਿਰ ਵੀ ਮੈਂ ਜਿਹੜੇ ਉਹਦੇ ਨਾਲ ਜੁੜੇ ਆ ਬਾਈ, ਜਿੰਨੇ ਜੋਗਾ Gurpreet kotli ਹੈਗਾ ਤੁਹਾਡੇ ਨਾਲ ਖੜ੍ਹਾ। ਫਿਰ ਅੱਜ ਤੋਂ deep sidhu ਜਾਂ ਉਹਦੇ ਪਰਿਵਾਰਕ ਮੈਂਬਰ ਜਾਂ ਉਹਦੇ ਸਪੋਰਟਰਾਂ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਰੌਲਾ ਨਹੀਂ ਯਾਰ। ਤੁਸੀਂ ਹਮੇਸ਼ਾ ਆ ਮੇਰੇ, ਜੇਕਰ ਤੁਹਾਡੇ 'ਤੇ ਭਰਾਵੋ ਕੋਈ ਮੁਸੀਬਤ ਆ ਤੇ ਤੁਹਾਡਾ ਭਰਾ ਜੇ ਕੋਈ ਤੁਹਾਡੇ ਵਾਸਤੇ ਕਰਨ ਯੋਗ ਹੈ ਤਾਂ ਦਿਨ ਰਾਤ Gurpreet kotli ਤੁਹਾਡੇ ਵਾਸਤੇ ਖੜ੍ਹਾ, ਚਾਹੇ ਮੈਂ ਹਮੇਸ਼ਾ ਇਹਨੂੰ ਤੇ ਠੀਕ ਹੈ। ਸੋ ਇਹ ਕਹਿੰਦਾ ਬਾਈ ਤੂੰ ਤਾਂ ਆਪ ਗਦਾਰ ਕਹਿੰਦਾ ਸੀ, ਉਹ ਵਿਚਾਰਾ ਮੁੜ ਤੋਂ ਲੜਦਾ ਰਿਹਾ ਸੀ ਕਿਸਾਨਾਂ ਨਾਲ। ਠੀਕ ਹੈ, ਨਹੀਂ ਨਹੀਂ ਬਿਲਕੁਲ ਬਾਈ, ਮੈਂ ਮਾਫੀ ਚਾਹੁੰਦਾ ਉਹਨਾਂ ਤੋਂ। ਮੈਂ ਅਜੇ ਤੱਕ ਨਹੀਂ ਕਦੇ ਮਾਫੀ ਮੰਗੀ, ਕਿਉਂਕਿ ਯਾਰ ਐਡੀ ਛੋਟੀ ਉਮਰ, ਖਾਸ ਕਰਕੇ ਭਰੀ ਜਵਾਨੀ ਦੇ ਵਿੱਚ ਬੜੀ ਆਸ ਸੀਗੀ ਸਾਨੂੰ। ਸੀਰੀਅਸਲੀ ਮੈਨੂੰ ਬੜੀ ਆਸ ਸੀਗੀ ਕਿ ਯਾਰ ਇਹ ਬੰਦਾ ਕੁਝ ਕਰੂਗਾ, ਅੱਛਾ ਕਰੂਗਾ, ਪੰਜਾਬ ਵਾਸਤੇ ਕੁਝ ਕਰੂਗਾ। ਉਹਦਾ ਜਾਣਾ ਬਹੁਤ ਦੁਖਦਾਈ ਹੈ। ਜਦੋਂ ਹੀ ਮੈਨੂੰ ਹੁਣ ਫੋਨ ਕੀਤਾ ਮੇਰੇ ਆ ਜਿਹੜਾ ਮੁੰਡਾ ਟੀਮ ਸੰਭਾਲਦਾ ਇਹਦੀ I T ਦੀ, ਤੇ ਫਿਰ ਮੈਂ ਆਉਣ ਸਾਰ ਟਰਾਲੀ 'ਚ ਦੁਬਾਰਾ ਪੁੱਛਿਆ ਵੀ ਸੱਚੀ ਮੁੱਚੀ ਗੱਲ ਤਾਂ ਕਹਿੰਦੇ ਮੈਂ ਮੰਨਦਾ ਯਾਰ ਜੋ ਕਿਸੇ ਨੇ ਕਿਹਾ, ਜੇ ਕਿਸੇ ਮੈਂ ਕਿਹਾ ਮੈਂ ਮੰਨਦਾ ਕਰਮਜੀਤ, ਕੋਈ ਗੱਲ ਨਹੀਂ, ਗਲਤੀ ਹੈ ਸਾਡੀ। ਮੈਂ ਇਹੋ ਜਿਹੀਆਂ ਗੱਲਾਂ ਹੁਣ ਨਹੀਂ ਕਰਨੀਆਂ ਚੰਗੀਆਂ ਲੱਗਦੀਆਂ। ਠੀਕ ਆ, ਉਹ ਮੂਵਮੈਂਟਸ ਹੁੰਦੀ ਆ ਕਦੇ ਮੌਕੇ 'ਤੇ ਸਾਨੂੰ ਬਿਆਨ ਹੋ ਸਕਦਾ ਬੰਦਾ ਉਹ ਗਲਤ ਹੋਵੇ, ਹੋ ਸਕਦਾ ਮੈਂ ਕੋਈ ਜਿਹੜਾ ਆਪਾਂ ਕਹੀਏ ਅਸਾਂ ਮੈਂ ਵੀ ਕੋਈ ਸਭ ਕੋਈ ਬੰਦਾ ਸਰਬ ਕਲਾ ਸੰਪੂਰਨ ਨਹੀਂ ਹੁੰਦਾ, ਪਰ ਮੈਂ ਬਾਈ ਤੋਂ ਮਾਫੀ ਚਾਹੁੰਦਾ। ਦੂਜੀ ਗੱਲ ਹੈ ਕਿ deep sidhu ਵਰਗਾ ਨੌਜਵਾਨ ਨਹੀਂ ਖੋਣਾ ਚਾਹੀਦਾ ਸੀ ਪੰਜਾਬ ਨੂੰ, ਉਹ ਵੀ ਇਸ ਬੇਵਕਤੀ ਮੌਤ ਰੱਬਾ ਕਿਸੇ ਨੂੰ ਨਾ ਦੇਵੇ। ਠੀਕ ਹੈ, ਖਾਸ ਕਰਕੇ ਜੋ ਵੀ ਪੰਜਾਬ ਦੇ ਭਰਾਵੋ, ਮੈਂ ਇਹਨਾਂ ਦੇ ਨਾਲ ਕਹਿਣਾ, ਜੋ ਵੀ ਪੰਜਾਬ ਦੇ ਅੱਜ ਕੋਈ ਵੀ ਪੰਜਾਬ ਨੂੰ ਬਚਾਉਣ ਵਾਸਤੇ ਜੋ ਅੱਜ ਤੁਰੇ ਹੈ, ਚਾਹੇ ਉਹ ਉਹਨਾਂ ਦੀ ਲਾਈਨ ਮੇਰੇ ਵਰਗੀ ਹੈ ਜਾਂ ਨਹੀਂ ਹੈ, ਜਾਂ ਕਿਸੇ ਵੀ ਤਰੀਕੇ ਨਾਲ, ਮੈਂ ਉਹਨਾਂ ਨੂੰ ਕਹਿਣਾ ਵੀ ਤੁਸੀਂ ਸਾਰੇ ਪੰਜਾਬ ਦੇ ਬੇਸ਼ਕੀਮਤੀ ਗਹਿਣੇ ਹੋ। ਇਸ ਆਪਾਂ ਅੱਗੇ ਬਾਗ ਦੇ ਅੱਡ ਅੱਡ ਫੁੱਲ ਹੋ, ਕਿਉਂਕਿ ਹਰ ਤਰ੍ਹਾਂ ਦਾ ਫੁੱਲ ਹੋਣਾ ਚਾਹੀਦਾ ਹੈ।
ਹੈਲੋ।
ਸੋ deep sidhu ਦੀ ਮੌਤ ਯਾਰ ਸਾਡੇ ਪੰਜਾਬ ਵਾਸਤੇ ਕਦੇ ਨਾ ਪੂਰਨਯੋਗ ਘਾਟਾ ਹੈ, ਇਹ ਨਹੀਂ ਹੋਣਾ, ਕਿਉਂਕਿ deep sidhu ਕਿਸੇ ਨੇ ਬਣ ਨਹੀਂ ਜਾਣਾ।
ਹਾਂ, ਐਕਸੀਡੈਂਟ ਹੋਇਆ ਟਰੈਕਟਰ
ਉਹਦੀ ਆਪ ਦੀ ਇੱਕ ਮੰਨ ਲਓ ਕਿ ਉਹਦੀ ਸੋਚ ਸੀ, ਉਹਦਾ ਦਾਇਰਾ ਸੀ, ਉਹਨੇ ਉਹ ਕਲਾਈਮੈਕਸ ਦੇ ਦੁਆਲੇ ਬਹੁਤ ਲੋਕਾਂ ਨੂੰ ਪ੍ਰਭਾਵਿਤ ਕੀਤਾ।
ਦਾ ਹੋ ਗਈ ਯਾਰ। ਮਾੜਾ ਹੋ ਗਿਆ।
ਉਹਨੇ ਆਪਾਂ ਅੱਗੇ ਆਪਾਂ ਅੱਗੇ
ਸਰ, ਇਸ ਖਬਰ ਸਹੀ ਹੈ।
ਪੂਰੀ ਦੁਨੀਆ ਦੇ ਵਿੱਚ ਪੰਜਾਬੀਆਂ ਨੂੰ ਆਪਦੇ ਨਾਲ ਜੋੜਿਆ।
ਹੈ।
ਧਿਆਨ ਅੰਦੋਲਨ ਤੇ ਵੀ ਧਿਆਨ ਕੇਂਦਰਿਤ ਕਰਵਾਇਆ।
ਉਹ Gurpreet live ਲਾਇਆ
ਜੇ ਦੇਖਿਆ ਜਾਵੇ, ਜਦੋਂ ਸ਼ੁਰੂ ਦੇ ਵਿੱਚ ਮੈਨੂੰ ਯਾਦ ਹੈ, ਮੈਂ ਅੱਜ ਉਹਨਾਂ ਦੇ ਜਾਣ ਤੋਂ ਬਾਅਦ ਇਹ ਗੱਲ ਕਹਿ ਰਿਹਾ ਕਿ ਜਦੋਂ ਸਿੰਘੂ ਬਾਰਡਰ ਤੇ ਹਜੇ ਸਟੇਜ ਨਹੀਂ ਲੱਗੀ ਸੀ, ਪਹਿਲਾਂ ਦੋ ਟਰਾਲੀਆਂ ਲੱਗੀਆਂ ਸੀ ਉੱਥੇ, ਤਾਂ deep sidhu ਉਹਨਾਂ ਸ਼ੁਰੂ ਵਾਲੇ ਬੰਦਿਆਂ ਚੋਂ ਇੱਕ ਸੀ ਜਿਹਨੇ ਕਿਹਾ ਸੀ ਕਿ ਆਪਾਂ ਇਹਦਾ ਕੇ ਐਮ ਪੀ ਰੋਡ ਰੋਕ ਲਓ, ਨਾ ਸੌਰੀ, ਇਹਦਾ ਜਿਹੜਾ ਹੈਗਾ ਜੋ ਸਿੰਘੂ ਬਾਰਡਰ ਰੋਕੋ। ਤਾਂ ਬਹੁਤ ਉਹ ਇੱਕ ਤਰ੍ਹਾਂ ਦਾ ਉਹਦਾ ਲਾਸਾਨੀ ਫੈਸਲਾ ਸੀਗਾ ਜਿਹਨੂੰ ਬਾਅਦ ਦੇ ਵਿੱਚ ਕਿਸਾਨ ਲੀਡਰਾਂ ਨੇ ਲਾਗੂ ਕੀਤਾ। ਚਾਹੇ ਉਹ ਤੋਂ ਬਾਅਦ ਉਹ ਸਟੇਜ ਬਣਾ ਲਈ ਗਈ ਤੇ ਉਹ ਤੋਂ ਬਾਅਦ ਕਿਸਾਨ ਲੀਡਰਾਂ ਨੇ ਉਹਨੂੰ ਆਪਦੇ ਤੌਰ ਤੇ ਜਿਹੜਾ ਆਪਦੀ ਸਟੇਜ ਦੇ ਤੌਰ ਤੇ ਵਰਤਿਆ ਤੇ deep sidhu ਨਹੀਂ ਬੋਲਣ ਦਿੱਤਾ। ਪਰ ਗੱਲ ਇਹ ਵੀ ਸੀਗੀ ਕਿ ਤੁਸੀਂ ਕਹੋਗੇ ਕੋਟਲੀ ਉਦੋਂ ਕਿਉਂ ਨਹੀਂ ਕਿਹਾ, ਕਿਉਂਕਿ ਮੈਨੂੰ ਐਂ ਸੀਗਾ ਕਿ ਅੰਦੋਲਨ ਜਿਹੜਾ ਹੈਗਾ ਉਹ ਜਿੱਤਿਆ ਜਾਵੇ। ਪਰ ਜਿਸ ਤਰ੍ਹਾਂ deep sidhu ਦਾ ਕਿਸਾਨੀ ਅੰਦੋਲਨ ਦੇ ਵਿੱਚ ਉਦੋਂ ਪਹਿਲਾਂ ਸਿੰਘੂ ਬਾਰਡਰ ਦੇ ਮੋਰਚੇ ਦੇ ਵਿੱਚ ਮੈਂ ਵੀ ਜਾਂਦਾ ਰਿਹਾ, ਸਾਨੂੰ ਮੈਨੂੰ ਯਾਦ ਆ ਸਾਡੇ ਪਿੰਡ ਸਰਪੰਚ ਹੈ, ਹੁਣ ਵੀ ਤੁਸੀਂ ਪੁੱਛ ਸਕਦੇ ਹੋ, ਉਹਦਾ ਤੇ ਉਹਦੀ ਘਰਾਂ ਵਾਲੀ ਦਾ ਐਕਸੀਡੈਂਟ ਹੋ ਗਿਆ ਸੀ ਮੌਜੂਦਾ ਸਰਪੰਚ ਦਾ, ਤੇ ਮੈਂ ਉਹਨੂੰ ਰਾਤ ਨੂੰ ਇੱਥੋਂ ਐਂਬੂਲੈਂਸ ਦੇ ਵਿੱਚ ਦਿੱਲੀ ਹਾਰਟ ਸਾਡੇ ਬਠਿੰਡੇੋਂ ਲੈ ਕੇ ਮੈਂ ਉਹਨਾਂ ਨੂੰ ਲੈ ਕੇ ਗਿਆ ਸੀ ਰਾਤ ਨੂੰ ਚੰਡੀਗੜ੍ਹ ਪੀ ਜੀ ਆਈ, ਤੇ ਵਾਪਸ ਆਉਂਦਾ ਐਂਬੂਲੈਂਸ ਨੂੰ ਕਿਹਾ, ਮੈਂ ਕਿਹਾ ਯਾਰ ਤੁਸੀਂ ਸਿੰਘੂ ਬਾਰਡਰ ਚੱਲੋ, ਮੈਂ ਦੀਪ ਨੂੰ ਮਿਲਣਾ।
ਖੜੇ ਕੈਂਟਰ ਭੇਜੀ
ਉਦੋਂ ਚਲੋ ਬਾਈ ਨਹੀਂ ਸੀਗਾ, ਤੇ ਪਰ ਜਦੋਂ ਮਿਲਿਆ ਉਹਨਾਂ ਦਾ ਉੱਥੇ ਆਰਗੇਨਾਈਜੇਸ਼ਨ ਬਹੁਤ ਵਧੀਆ ਜਾਣਦਾ ਸੀਗਾ ਜਦੋਂ ਇਹ ਗੱਲਾਂ, ਪਰ ਉਹਨੇ ਉਹ ਕੰਮ ਕੀਤਾ।
ਕੰਟੇਨਰ ਜਿਹੜਾ ਟਰਾਲੀ ਨਹੀਂ।
ਉਹ ਤੋਂ ਬਿਨਾਂ ਜਿਹੜੀਆਂ ਫਿਲਮਾਂ ਦੇ ਐਕਟਿੰਗ ਲਾਸਾਨੀ ਸੀ, ਖਾਸ ਕਰਕੇ ਜਿਹੜੀ ਜੋਰਾ ਦਸ ਨੰਬਰੀ ਆ, ਉਹਦੇ 'ਚ ਮੇਰਾ ਸਟੂਡੈਂਟ ਵੀ ਕੰਮ ਕਰਦਾ ਰਿਹਾ।